ਯਾਰ, ਮੈਂ ਦੇਖਦਾ ਸੀ ਅੱਜ ਖਬਰਾਂ, ਕਈ ਥਾਂ ਧਰਨੇ ਲੱਗ ਰਹੇ, ਕਈ ਥਾਂ ਕਈ ਕੁਛ ਹੋ ਰਿਹਾ। ਤੇ ਜਿਹੜਾ ਭਗਵੰਤ ਮਾਨ ਤੋਂ ਹਜ਼ਾਰ ਹਜ਼ਾਰ ਡਾਲਰ ਮੰਗ ਰਹੇ ਆ ਪੰਜਾਬ ਦੇ ਸਾਡੀਆਂ ਬੀਬੀਆਂ, ਸਾਡੇ ਲੋਕ, ਇਹਨਾਂ ਨੇ ਕਿਹੜੀ ਜੌਬ ਕੀਤੀ ਆ? ਬੱਸਾਂ ਦੀ ਫ੍ਰੀ ਮੰਗ ਰਹੇ ਆ ਕਿ ਬੱਸਾਂ ਦਾ ਕਿਰਾਇਆ ਮਾਫ ਕੀਤਾ ਵਾ, ਸਾਰਾ ਕੁਝ ਕੀਤਾ ਵਾ, ਫ੍ਰੀ ਅਸੀਂ ਭਾਲਦੇ ਹਾਂ। ਜੇ ਦੇਖਿਆ ਜਾਵੇ ਤਾਂ ਇੱਕ ਮੰਗਤਾ ਵੀ ਹੈ ਜਿਹੜਾ, ਉਹ ਵੀ ਆਪਣੀ ਮਿਹਨਤ ਕਰਦਾ ਵਾ, ਮੰਗਦਾ ਵਾ, ਫਿਰ ਜਾ ਕੇ ਰੋਟੀ ਪਾਣੀ ਉਹ ਆਪਣੇ ਪੈਸਿਆਂ ਦਾ ਲੈਂਦਾ, ਉਹ ਵਿਹਲਾ ਬੈਠ ਕੇ ਨਹੀਂ ਕਰਦਾ। ਅਸੀਂ ਤਾਂ ਕੋਈ ਕੰਮ ਕੀਤਾ ਨਹੀਂ ਮਤਲਬ ਪੰਜਾਬ ਵਾਲਿਆਂ ਨੇ ਚੰਗਾ। ਜਿਹੜੀ ਸਰਕਾਰ ਆਉਂਦੀ ਆ, ਸਾਨੂੰ ਫ੍ਰੀ ਦੇ ਦਿਓ, ਸਾਨੂੰ ਫ੍ਰੀ ਦੇ ਦਿਓ। ਭਗਵੰਤ ਮਾਨ ਦੀਆਂ ਪਿੱਛੇ ਮਿੱਲਾਂ ਚੱਲਦੀਆਂ ਵਾ ਜਿਹੜਾ ਫ੍ਰੀ ਦਊਗਾ। ਫਿਰ ਤੁਹਾਡੀਆਂ ਜਦੋਂ ਜਾਇਦਾਦ ਵੇਚਦਾ ਵਾ ਸਰਕਾਰੀ, ਤੇ ਫਿਰ ਤੁਸੀਂ ਰੌਲਾ ਪਾਉਂਦੇ ਆ ਕਿ ਸਰਕਾਰ ਦੀਆਂ ਜਾਇਦਾਦਾਂ ਵਿਕ ਰਹੀਆਂ ਵਾ। ਕਿਉਂ ਫ੍ਰੀ ਮੰਗ ਰਹੇ ਆ ਬਈ? ਕੰਮਕਾਰ ਕੋਈ ਹੋਵੇ, ਕਰੋ ਆਪਣਾ, ਕੋਈ ਰੇਹੜੀਆਂ ਲਾਓ। ਜਦੋਂ ਦੂਜੇ ਦੇਸ਼ਾਂ ਦੇ ਆ ਕੇ ਪ੍ਰਵਾਸੀ ਰੇਹੜੀਆਂ ਲਾਉਂਦੇ ਆ, ਪੈਸਾ ਕਮਾਉਂਦੇ ਆ, ਕੋਠੀਆਂ ਬਣਾਉਂਦੇ ਆ, ਜਾਇਦਾਦਾਂ, ਪੰਜਾਬ ਦੇ ਤਾਂ ਕੀ ਗੱਲ ਹੋਈ ਹੈ ਵੀ ਪੰਜਾਬ ਦੀਆਂ ਲੱਤਾਂ ਟੁੱਟੀਆਂ? ਫਿਰ ਕਮਾਲ ਦੀ ਗੱਲ ਆ, ਸਰਕਾਰ ਨੂੰ ਤੁਸੀਂ ਐਵੇਂ ਨਿੰਦੀ ਜਾਂਦੇ ਆ, ਚਾਹੇ ਮੋਦੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਬਾਦਲ ਹੋਵੇ, ਉਹਨਾਂ ਨੂੰ ਕਹੀ ਜਾਂਦੇ। ਹੁਣ ਬਾਦਲ ਨੇ ਆਟਾ ਦਾਲ ਫ੍ਰੀ ਕੀਤਾ, ਕਿਉਂ ਕੀਤਾ ਵੀ? ਕੰਮ ਕਰੋ ਤੁਸੀਂ। ਜੇ ਮੰਗਣਾ ਪੰਜਾਬ ਵਾਲਿਓ, ਜਾਂ ਕੈਨੇਡਾ, ਅਮਰੀਕਾ ਵਾ, ਕਿਤੇ ਵੀ ਆ, ਤੁਸੀਂ ਜੋਬਾਂ ਮੰਗੋ, ਕੰਮ ਖੋਲ੍ਹੋ। ਹਾਂ, ਜੋਬ ਮੰਗਣ ਦਾ ਹੱਕ ਹੈ ਕਿ ਬਈ ਜੋਬ ਖੋਲ੍ਹੋ, ਸਕੂਲ ਬਣਾਓ, ਸਾਡੇ ਜਵਾਕ ਪੜ੍ਹਨ, ਬੱਚੇ ਪੜ੍ਹਨ, ਯੂਨੀਵਰਸਿਟੀਆਂ ਬਣਾਓ, ਇਹ ਮੰਗੋ, ਹੋਸਪਿਟਲ ਮੰਗੋ। ਯਾਰ, ਕਮਾਲ ਦੀ ਗੱਲ ਆ, 500-500 ਬਦਲੇ ਤੁਸੀਂ ਵੋਟਾਂ ਵੇਚ ਦਿੰਦੇ ਆ, ਸਮੋਸਿਆਂ ਚਾਹ ਬਦਲੇ ਵੋਟਾਂ ਵੇਚ ਦਿੰਦੇ ਆ, ਤੇ ਬਾਅਦ ਚ ਐਵੇਂ ਹੀ ਸਰਕਾਰ ਨੂੰ ਨਿੰਦੀ ਜਾਂਦੇ, ਹਰੇਕ ਦੇ MLA ਦੇ ਮੂਹਰੇ ਖੜ੍ਹ ਜਾਂਦੇ ਬਈ ਸਾਡਾ 1000 ਡਾਲਰ ਨਹੀਂ ਦਿੱਤਾ। 1000 ਡਾਲਰ ਤੁਸੀਂ ਜਮ੍ਹਾਂ ਕਰਾਇਆ ਸੀ ਬਈ? ਤੇ ਭਗਵੰਤ ਮਾਨ ਤੋਂ ਜਮ੍ਹਾਂ ਕਰਾਇਆ ਸੀ ਵੀ? ਸ਼੍ਰੋਮਣੀ ਅਕਾਲੀ ਦਲ ਆ, ਉਹ ਤੁਹਾਨੂੰ ਸਰਕਾਰੀ ਬਿਲਡਿੰਗਾਂ ਵੇਚ ਕੇ ਸਾਰਾ ਦਾਲ ਆਟਾ ਦਿੰਦਾ ਰਿਹਾ, ਤੇ ਹੁਣ ਭਗਵੰਤ ਮਾਨ ਤੋਂ ਵੇਚਣ ਤੋਂ ਕੀ ਹੈ ਵਿਚਾਰੇ ਤੋਂ? ਕੁਛ ਵੀ ਨਹੀਂ। ਕਿੱਥੋਂ ਦੇ ਦੇਵੇ ਤੁਹਾਨੂੰ 1000 ਡਾਲਰ ਬਈ? ਕਿੱਥੋਂ ਪੈਸਾ ਲਿਆ ਬਈ? ਜੇ ਉਹ ਮੋਦੀ ਤੋਂ ਮੰਗਣ ਜਾਂਦਾ, ਫਿਰ ਤਾਂ ਕਹਿੰਦੇ ਮੋਦੀ ਤੋਂ ਮੰਗਦਾ, ਹੋਰ ਕਿੱਥੋਂ ਮੰਗੂ? ਕੈਨੇਡਾ ਦੇ ਵਿੱਚ ਵੀ ਇਹੀ ਹਾਲ ਆ। ਇੱਥੇ ਨਾਰਥ ਈਸਟ ਵਿੱਚ ਗੋਰਾ ਜਿਹੜੇ ਰੋਡ ਤੇ ਮੰਗਦੇ, ਉਹਨੂੰ 2-3 ਡਾਲਰ ਜ਼ਰੂਰ ਦਿਆ ਕਰੋ, ਕਿਉਂਕਿ ਉਹ ਮਿਹਨਤ ਕਰਦੇ ਆ। 1 ਡਾਲਰ ਦਿੱਤਾ ਉਹਨੂੰ, ਮੈਂ ਪੁੱਛਣ ਲੱਗ ਪਿਆ, ਮੈਂ ਕਿਹਾ ਉੱਥੇ ਸੁਪਰ ਸਟੋਰ ਸੀ, ਉਹਨੂੰ ਮੈਂ ਕਿਹਾ ਕੋਈ ਗੱਲ ਹੋਈ ਤਾਂ ਮੈਂ ਉਹਨੂੰ ਪੈਸੇ ਦਿੱਤੇ, ਕਹਿੰਦਾ ਗੋਡ ਬਲੈਸ you. ਮੈਂ ਕਿਹਾ ਮਤਲਬ ਇਹ ਤੇ ਕੋਈ ਕੰਮ ਕਰ, ਕਹਿੰਦਾ ਇਹ ਵੀ ਕੰਮ ਹੀ ਹੈ ਇੱਕ, ਜਿਹੜਾ ਮੈਂ ਮੰਗਦਾ ਇਹ ਵੀ ਇੱਕ ਕੰਮ ਹੀ ਹੈ, ਮੈਂ ਬੈਠ ਕੇ ਰੋਟੀ ਨਹੀਂ ਖਾਂਦਾ। ਮੈਂ ਕਿਹਾ ਗੁਰੂ ਘਰ ਹੈਗਾ, ਗੁਰੂ ਘਰ ਤੋਂ। ਉਹ ਕਹਿੰਦਾ ਕਿਉਂ ਜਾਵਾਂ ਮੈਂ?
ਫ੍ਰੀ ਦੀ ਰੋਟੀ ਕਿਉਂ ਖਾਵਾਂ? ਮੈਂ ਆਪਣੀ ਮਿਹਨਤ ਕਰਦਾ, ਮਿਹਨਤ ਕਰਕੇ ਆਪਣਾ ਰੋਟੀ ਖਾ ਲੈਂਦਾ। ਮੈਂ ਕਿਹਾ ਗੱਲ ਤਾਂ ਸਹੀ ਹੈ, ਠੀਕ ਹੈ ਨਾ? ਤੁਸੀਂ ਫ੍ਰੀ ਦਾ ਲਿਆ ਕੇ, ਫ੍ਰੀ ਦਾ ਵੰਡ ਕੇ ਲੋਕਾਂ ਨੂੰ ਅਪਾਹਿਜ ਕਰ ਰਹੇ ਆ। ਕਿਹੜੀ ਸੇਵਾ ਇਹ ਭਾਈ, ਫ੍ਰੀ ਦਾ ਲੋਕਾਂ ਨੂੰ ਵੰਡ ਕੇ ਅਪਾਹਿਜ ਕਰ ਰਹੇ ਆ? ਅਗਲਾ ਮਹੀਨੇ ਦਾ ਰਾਸ਼ਨ ਲਿਆਂਦਾ ਵਾ, ਵਾ ਠੀਕ ਆ, ਮਹੀਨੇ ਰਾਸ਼ਨ ਲਿਆ ਕੇ ਬਾਅਦ 'ਚ ਜਦੋਂ ਸਾਲ ਇੱਕ ਫ੍ਰੀ ਬੰਦਾ ਘਰ ਬੈਠਾ ਰਿਹਾ ਫ੍ਰੀ ਦਾ ਲਿਆ ਕੇ, ਤਾਂ ਸਾਲ ਤੋਂ ਬਾਅਦ ਕੀ ਕਰੂਗਾ? ਕੰਮ ਕਰਨ ਜੋਗਾ ਰਹਿੰਦਾ ਹੀ ਨਹੀਂ ਗਾ। ਜਿਹਨੂੰ ਫ੍ਰੀ ਦੀ ਆਦਤ ਪੈ ਗਈ ਹੈ, ਮੈਨੂੰ ਦਿਖਾ ਲਓ ਕਿ ਸਾਲ ਬਾਅਦ ਉਹਨੂੰ ਕੰਮ ਕਰਾ ਕੇ ਦਿਖਾ ਲਓ, ਕਦੀ ਵੀ ਨਾ ਕੰਮ ਕਰੂਗਾ। ਨਾਲੇ ਫ੍ਰੀ ਤਾਂ ਕੁਛ ਵੀ ਹੈ ਨਹੀਂ ਗਾ, ਗੌਰਮੈਂਟ ਪਿੱਛੋਂ ਪੈਸਾ ਦਿੰਦੀ ਆ। ਕਿਹੜਾ ਆਪਣੇ ਘਰੋਂ ਖਿਲਾਉਂਦਾ, ਮੈਨੂੰ ਦਿਖਾ ਲਓ, 10,000 ਡਾਲਰ ਦਊਂ ਜਿਹੜਾ ਆਪਣੇ ਘਰੋਂ ਖਿਲਾਉਂਦਾ। ਇਹ ਲੋਕਾਂ ਦਾ ਪੈਸਾ ਬਾਈ, ਫ੍ਰੀ ਸਾਡੇ ਲੋਕਾਂ ਨੂੰ ਬਣਾਇਆ ਕਿ ਫ੍ਰੀ ਵੰਡੋ। ਯਾਰ ਕਮਾਲ ਦੀ ਗੱਲ, ਮੈਂ ਉਹ ਰੋਜ਼ ਦੇਖਦਾ ਭਗਵੰਤ ਮਾਨ ਪੈਸੇ ਨਹੀਂ ਦਿੰਦਾ, ਇੱਧਰ ਉੱਦਾਂ ਲੋਕ ਕਰੀ। ਹਾਂ, ਦਾਨ ਉੱਥੇ ਦਵੋ ਜਿੱਥੇ ਅਪਾਹਿਜ ਆ, ਤੁਰਿਆ ਨਹੀਂ ਜਾਂਦਾ ਕਹਿ ਲਓ, ਕਿਸੇ ਦੀ ਲੱਤ ਬਾਂਹ ਹੈ ਨਹੀਂ, ਉਹ ਵੀ ਨਹੀਂ, ਉਹ ਵੀ ਇੱਥੇ ਦੇਖੋ ਟੀਵੀ ਦੇ ਵਿੱਚ ਰੇਸਾਂ ਲੱਗ ਰਹੀਆਂ ਵਾ, ਉਹ ਵੀ ਕਿਰਤ ਕਮਾਈ ਕਰਦੇ ਆ। ਸਵਿਮਿੰਗ ਦੇ ਵਿੱਚ ਆ ਦੇਖੋ, ਇੱਥੇ ਰੇਸ ਹੁੰਦੀ ਆ ਇਹਨਾਂ ਦੀ, ਗੋਰਿਆਂ ਦੀ ਗੇਮ ਹੁੰਦੀ, ਉਹਦੇ ਵਿੱਚ ਬਾਹਾਂ ਕੱਟੀਆਂ ਅਪਾਹਿਜ ਜਿਹੜੇ ਹੈਗੇ ਵਿਚਾਰੇ, ਉਹ ਵੀ ਕੰਮ ਕਰਦੇ ਆ। ਠੀਕ ਹੈ ਨਾ? ਕਿਰਤ ਕਰਨੀ ਇੱਕ ਜ਼ਰੂਰੀ ਆ। ਇਹ ਨਹੀਂ ਕਿਹਾ, I don't understand ਕਿ ਯਾਰ ਸਾਡੀ ਜਿਹੜੀ ਕਮਿਊਨਿਟੀ ਹੈ ਜਾਂ ਕੁਛ ਵੀ ਹੈ, ਕਿੱਧਰ ਨੂੰ ਜਾ ਰਹੀ ਹੈ। ਕੋਈ ਸਕੂਲ ਨਹੀਂ ਖੋਲ੍ਹਿਆ ਅੱਜ ਤੱਕ, ਕੋਈ ਹੌਸਪੀਟਲ ਨਹੀਂ ਬਣਾਇਆ। ਇੰਨਾ ਪੈਸਾ ਗੁਰੂ ਘਰਾਂ ਚੜ੍ਹਦਾ ਵਾ, ਗੁਰੂ ਘਰ ਤਾਂ ਖੋਲ੍ਹੀ ਜਾਂਦੇ ਆ ਬਾਈ, ਸਕੂਲ ਨਹੀਂ ਖੋਲ੍ਹੇ। ਜੇ ਸਕੂਲ ਵੀ ਖੋਲ੍ਹਿਆ, ਇੱਕ ਅੱਧਾ ਬਣਾ ਤਾ, ਉੱਥੇ ਵੀ 3-3 ਹਜ਼ਾਰ ਡਾਲਰ, 4-4 ਹਜ਼ਾਰ ਡਾਲਰ। ਪ੍ਰਸ਼ਾਦਾ ਹੀ ਫ੍ਰੀ ਛਕਾਉਣਾ, ਜਿਹੜਾ ਪ੍ਰਸ਼ਾਦਾ ਅਸੀਂ ਲਾਉਣਾ ਸੀ ਸਾਡੀ ਕੌਮ ਨੇ। ਪਰ ਮੈਂ ਤਾਂ ਮੋਨਾ ਆ ਵੀ ਕੱਟੇ ਆ ਵਾਲ, ਉਹ ਕਹਿੰਦੇ ਇਹ ਗੱਲ ਨਹੀਂ ਕਰ ਸਕਦੇ, ਵੋਟਾਂ ਪਾ ਸਕਦੇ, ਸਾਰਾ ਕੁਛ ਕਰ ਸਕਦੇ, ਇਹ ਤਾਂ ਗੱਲ ਹੀ ਨਹੀਂ ਕਰ ਸਕਦੇ, ਪੁੱਛ ਹੀ ਨਹੀਂ ਸਕਦੇ ਕੁਐਸਚਨ। ਜਦੋਂ ਪੈਸੇ ਪਾਉਣੇ ਉਦੋਂ ਉਹ ਨਹੀਂ, ਉਦੋਂ ਕੋਈ ਇਸ਼ੂ ਨਹੀਂ, ਗੋਲਕ 'ਚ ਪੈਸੇ ਪਾ ਦਿਓ। ਇਹ ਵੀ ਬਹੁਤ ਸੋਹਣਾ ਜਥੇਦਾਰ ਦਾ ਬਿਆਨ ਆਇਆ, ਇਹ ਵੀ ਬਹੁਤ ਸੋਹਣਾ ਕਹਿ ਤਾ ਕਿ ਮੋਨੇ ਨਾ ਪੁੱਛੋ, ਜਿਹਦੇ ਦਾੜ੍ਹੀ ਹੈ ਨਹੀਂ, ਜਿਹਦੇ ਵਾਲ ਹੈ ਨਹੀਂ, ਉਹ ਨਾ ਪੁੱਛੋ, ਉਹ ਸਿੱਖ ਹੀ ਹੈ ਨਹੀਂ, ਉਹ ਸਵਾਲ ਨਹੀਂ ਕਰ ਸਕਦੇ, ਸਿੱਖ ਹੀ ਹੈ ਨਹੀਂ। ਕਮਾਲ ਦੀ ਗੱਲ ਆ ਯਾਰ।
ਕਿਹੜੇ ਸਕੂਲ ਖੋਲ੍ਹਤੇ ਬਾਈ? ਕਿਤਾਬਾਂ ਦੇ ਵਿੱਚ ਗੰਦ ਲਿਖਿਆ ਜਾ ਰਿਹਾ ਗੁਰੂਆਂ ਦੇ ਖਿਲਾਫ, ਕਿਹੜਾ ਬੋਲਦਾ? ਪੈਸੇ ਦੇ ਭੁੱਖੇ ਆ, ਪੈਸਾ ਚੜ੍ਹਦਾ, ਬਸ ਠੀਕ ਆ। ਆਹ ਹੁਣ ਅੱਜ ਮੈਂ ਇੰਟਰਵਿਊ ਦੇਖਦਾ ਸੀ, ਉਹਦੇ ਵਿੱਚ ਦਿਖਾਲੀ ਕਿਤਾਬ ਦੇ ਵਿੱਚ ਕਿੰਨਾ ਗੁਰੂਆਂ ਬਾਰੇ ਗਲਤ ਲਿਖਿਆ। ਉਹ ਯਾਰ, ਸਾਤੋਂ ਜਵਾਕ ਹੀ ਨਹੀਂ, ਸਕੂਲ ਖੋਲ੍ਹ ਕੇ ਜਵਾਕ ਨਹੀਂ ਪੜ੍ਹਾ ਹੋਏ ਭਰਾਵਾ, ਤਾਂ ਕੀ ਅਸੀਂ ਪ੍ਰਚਾਰ ਕਰਨਾ ਵਾ? ਉੱਚੇ ਥਾਂ ਬੈਠ ਕੇ ਕਹਿ ਤਾ ਕਿ ਮਾਇਆ ਮੋਹ ਨਾ ਤੁਸੀਂ ਨਾ ਪ੍ਰੇਮ ਕਰੋ, ਸਾਨੂੰ ਲਿਆ ਕੇ ਦੇਵੋ, 2 ਡਾਲਰ ਦੀ ਦਿਹਾੜੀ ਲਾਓ, 2 ਡਾਲਰ ਸਾਨੂੰ ਲਿਆ ਕੇ ਦੇਵੋ, ਅਸੀਂ ਗੱਡੀਆਂ ਝੂਟਣੀਆਂ, ਵੱਡੇ ਵੱਡੇ ਬੰਗਲੇ ਬਣਾਉਣੇ ਆ, ਤੁਸੀਂ ਮਰੋ ਕੰਮ ਤੇ ਜਾ ਕੇ। ਸਾਡੇ ਮਰਿਆ ਹੱਸ ਲਏ, ਬਹੁਤ ਸੋਹਣਾ, ਬਹੁਤ ਸੋਹਣਾ, ਬੀਬੀਆਂ ਨੇ ਇਹ ਕਰਤਾ, ਉਹ ਹੱਸਦੇ, ਬਹੁਤ ਸੋਹਣਾ ਯਾਰ, ਕਮਾਲ ਦੀ ਗੱਲ ਆ। ਚੁਟਕਲੇ ਤਾਂ ਕਪਿਲ ਸ਼ਰਮਾ ਵੀ ਸੁਣਾਈ ਜਾਂਦਾ, ਉਹ ਵੀ ਹਸਾਈ ਜਾਂਦਾ ਦੁਨੀਆ ਨੂੰ। ਸਕੂਲ, ਯੂਨੀਵਰਸਿਟੀ ਤੇ ਹੌਸਪੀਟਲ ਖੋਲ੍ਹੇ ਹੁੰਦੇ ਤੇ ਸਾਡੇ ਜਵਾਕ ਪੜ੍ਹ ਕੇ ਟੌਪ ਦੇ IPS, police ਵਿੱਚ ਅਫਸਰ ਬਣੇ ਹੁੰਦੇ, ਡਾਕਟਰ ਬਣੇ ਹੁੰਦੇ, IT ਦੇ ਵਿੱਚ ਬਣੇ ਹੁੰਦੇ, ਕੰਮ ਕਰਦੇ ਹੁੰਦੇ ਤੇ ਆਪੀ ਸਰਦਾਰੀ ਸੀ। ਅਸੀਂ ਲੋਕਾਂ ਨੂੰ ਕਿੱਧਰ ਲਾ ਦਿੱਤਾ? ਵੋਟਾਂ ਪਾਓ ਬਈ, ਵੋਟਾਂ ਪਾਓ। ਵੋਟਾਂ ਪਾ ਕੇ ਕੀ ਕਰੋਗੇ? ਇੱਕ ਗੱਲ ਦਾ ਧਿਆਨ ਰੱਖਿਓ, ਮੈਂ ਕਿਸੇ ਨੂੰ ਲਾ ਕੇ ਨਹੀਂ ਕਹਿੰਦਾ, ਮੈਂ ਤਾਂ ਆਪਣੇ ਦਿਲ ਦੇ ਵਿਚਾਰ ਜੋ ਆਉਂਦੇ ਉਹੀ ਗੱਲ ਕਰਦਾ ਹੁੰਦਾ। ਕਈ ਵੇਲੇ ਆਉਂਦਾ ਵਾ ਕਿ ਭਾਈ ਖੂਨ ਕਹਿੰਦਾ ਵਾ, ਸਹੀ ਗੱਲ ਤਾਂ ਸਹੀ ਹੁੰਦੀ ਹੈ। ਅਫਗਾਨਿਸਤਾਨ ਦੇ ਵਿੱਚ ਕਿੰਨੇ ਸਾਲ ਉਹਨਾਂ ਨੇ ਫਾਈਟ ਕੀਤੀ, ਫਾਈਟ ਕਿੰਨੇ ਸਾਲ ਕੀਤੀ ਤੇ ਅੱਜ ਉਹ ਰਾਜੇ ਬਣ ਗਏ। ਹਥਿਆਰਾਂ ਨਾਲ ਫਾਈਟ ਕੀਤੀ ਉਹਨਾਂ ਨੇ, ਨੱਚਣ ਨਚਾਉਣ ਨੰਗਿਆਂ ਨਾਲ ਨਹੀਂ ਪਾ ਕੇ ਫੋਨਾਂ ਤੇ ਕੀਤਾ। ਤੇ ਮੈਂ ਉਹਨਾਂ ਦੀ ਵੀਡੀਓ ਲੱਭਦਾ ਸੀ ਕਿਤੇ ਉਹਨਾਂ ਦੇ ਜਵਾਕਾਂ ਦੀ ਜਾਂ ਕੋਈ ਨੱਚਣ ਨੁੱਚਣ ਟੱਪਣ ਵਾਲਾ ਜਾਂ ਉਹਨਾਂ ਲੋਕਾਂ ਦੀ, ਮੈਨੂੰ ਤਾਂ ਦਿਸੀ ਨਹੀਂ, ਕਿਤੇ ਵੀ ਨਹੀਂ ਦਿਸੀ। ਉਹਨਾਂ ਰਾਜ ਲਿਆ ਤਾਂ ਸਾਡਿਆਂ ਨੇ ਕੀ ਕਹਿੰਦੇ, ਪੁਰਾਣੇ ਰਾਜ, ਪੁਰਾਣੇ ਰਾਜ। ਭਾਈ ਹੁਣ ਤਾਂ ਅਸੀਂ ਉਹ ਗੱਲ ਹੋ ਗਏ, ਨੌਕਰ ਬਣ ਗਏ। ਤੇ ਆਉਣ ਵਾਲਾ ਟਾਈਮ ਆ, ਪੰਜਾਬ 30 ਤੋਂ 40 ਦੇ ਵਿੱਚ ਪੰਜਾਬ ਖਤਮ ਹੋ ਜਾਊਗਾ, ਗੱਲ ਚੇਤੇ ਰੱਖਿਓ। ਸਾਰਾ ਕੁਝ ਪੰਜਾਬ ਦਾ ਵਿਕਣ ਤੇ ਵਿੱਚੋਂ ਵਿੱਚ ਵਿਕੀ ਜਾਂਦਾ, ਕਿਉਂਕਿ ਅਸੀਂ ਤਾਂ ਮੁਫ਼ਤ ਦੇ ਹਜ਼ਾਰ ਹਜ਼ਾਰ ਡਾਲਰ ਲੈਣੇ ਆ। ਸਾਰਾ ਕੁਝ ਵਿਕੀ ਜਾਂਦਾ ਪੰਜਾਬ ਦਾ, ਪਰ ਕਸੂਰ ਕਿਹਨਾਂ ਦਾ? ਲੋਕਾਂ ਦਾ, ਨਾ ਕਿ ਰਾਜਨੀਤੀਆਂ ਦਾ।
ਲੋਕਾਂ ਦਾ, ਕਿਉਂਕਿ ਸਾਨੂੰ 1000 ਡਾਲਰ ਚਾਹੀਦਾ, ਸਾਨੂੰ ਜੋਬਾਂ ਨਹੀਂ ਚਾਹੀਦੀਆਂ, ਸਾਨੂੰ ਸਕੂਲ ਨਹੀਂ ਚਾਹੀਦੇ, ਸਾਨੂੰ ਕੁਛ ਨਹੀਂ ਚਾਹੀਦੇ। ਬਾਈ ਦੇਖੋ, ਜਿੰਨੇ ਚਿਰ ਵਿਊ ਆਉਂਦੇ, ਅਗਲਾ ਤਾਂ ਹਰੇਕ ਹੀ ਉਹ ਗੱਲ ਚੁੱਕਦਾ। ਸਾਡੇ ਜੇ ਕੋਈ ਬਣਦਾ ਵਾ, ਤੀਜੇ ਦਿਨ ਉਹ ਕਹਿੰਦਾ ਮੈਂ ਮੰਤਰੀ ਬਣਨਾ। ਜੇ ਉਹ ਮੰਤਰੀ ਬਣ ਜਾਂਦਾ, ਨਾਲ ਦੇ ਲੱਤਾਂ ਖਿੱਚਣ ਲੱਗ ਪੈਂਦੇ ਆ। ਮੋਦੀ ਦੀ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ, ਮੋਦੀ ਨੇ ਸਾਰੇ ਖੂੰਜੇ ਲਾ ਕੇ ਰੱਖੇ ਅਤੇ ਮੋਦੀ ਨੇ ਕਿਸੇ ਨੂੰ ਹਿੱਲਣ ਨਹੀਂ ਦਿੱਤਾ। BJP ਵਾਲਿਆਂ ਨੇ ਸਾਰੇ ਖੂੰਜੇ ਲਾ ਕੇ ਰੱਖੇ। RSS ਨੇ ਬਹੁਤ ਵਧੀਆ ਪੜ੍ਹਾਏ ਆਪਣੇ ਲੋਕ, ਪੜ੍ਹਾ ਕੇ ਉਹਨਾਂ ਨੂੰ ਆਪਣੀਆਂ ਜੋਬਾਂ ਦਵਾਈਆਂ। ਹਰੇਕ ਥਾਂ ਬੰਦੇ ਫਿੱਟ ਕੀਤੇ, ਹਰੇਕ ਥਾਂ ਬੰਦਿਆਂ ਨੂੰ ਲਾਲਚ ਦਿੱਤੇ ਪੈਸਿਆਂ ਦੇ, ਹਰੇਕ ਥਾਂ ਉਹਨਾਂ ਨੇ ਆਪਣੀਆਂ ਯੂਨੀਵਰਸਿਟੀਆਂ 'ਚੋਂ ਵਧੀਆ ਵਧੀਆ IPS officer ਭਰਤੀ ਕਰਾਏ। ਅਤੇ ਅਸੀਂ ਫਿਰ ਕਹਿੰਦੇ ਬਾਹਰੋਂ ਆ ਗਏ, ਬਾਹਰੋਂ ਆ ਗਏ। ਅਤੇ ਇਹ ਚੀਜ਼ਾਂ ਉਹਨਾਂ ਨੇ ਸਿੱਖੀਆਂ, ਉਹਨਾਂ ਨੇ ਤਾਂ ਕੰਮ ਕੀਤਾ ਆਪਣੀ ਸੰਸਦ ਦੇ ਵਿੱਚ, ਜੋ ਸੰਸਥਾਵਾਂ ਹੁੰਦੀਆਂ ਉਹਨਾਂ ਦੇ ਵਿੱਚ ਉਹਨਾਂ ਬੰਦਿਆਂ ਨੂੰ ਟ੍ਰੇਨਡ ਕੀਤਾ। ਉਹਨਾਂ ਨੇ ਰੌਲਾ ਨਹੀਂ ਪਾਇਆ, ਵੋਟਾਂ ਪਾ ਦਿਓ, ਵੋਟਾਂ ਪਾ ਦਿਓ, ਉੱਥੇ ਵੋਟਾਂ ਪਾ ਦਿਓ, ਉੱਥੇ ਵੋਟਾਂ ਪਾ ਦਿਓ। ਪੈਸੇ ਦੀ ਰਾਜਨੀਤੀ ਨਹੀਂ ਕੀਤੀ ਉਹਨਾਂ ਨੇ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਉਹ ਅੱਜ ਕਾਮਯਾਬ ਵੀ ਹੈਗੇ ਆ। ਅਤੇ ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਕਿਤੇ ਵੀ ਨਹੀਂ ਖੜ੍ਹੇ। ਗੱਲ ਗੁੱਸੇ ਦੀ ਨਹੀਂ, ਗੱਲ ਨੂੰ ਸਮਝਣ ਦੀ ਆ। ਗੱਲ ਸਮਝਣੀ ਚਾਹੀਦੀ ਆ। ਕਿਤੇ ਗਲਤੀ ਹੋ ਜਾਂਦੀ, ਹੁਣ ਪੜ੍ਹੇ ਲਿਖੇ ਤਾਂ ਇੰਨੇ ਕੋਈ ਹੈ ਨਹੀਂ ਗੇ, ਠੀਕ ਹੈ ਨਾ? ਪਰ ਅੱਜ ਪਤਾ ਲੱਗਦਾ ਪੜ੍ਹਾਈ ਦਾ ਕੀ ਹੁੰਦਾ ਵਾ। ਜਵਾਕਾਂ ਨੂੰ ਪੜ੍ਹਾਓ। ਹੁਣ ਕਹੀਦਾ ਪਰ ਜਵਾਕ ਆਖੇ ਲੱਗਦਾ ਉਹ ਨਹੀਂ ਫਲਾਨਾ ਢਿਮਕਣੇ। ਬਸ ਹਮੇਸ਼ਾ ਪੜ੍ਹਾਈ ਦੀ ਕਦਰ। ਇਸ ਟਾਈਮ ਜਿਹੜਾ AI ਆ ਰਹੀ ਹੈ ਨਾ, ਉਹ ਬਹੁਤ ਜ਼ਿਆਦਾ ਨੁਕਸਾਨ ਕਰੂਗੀ ਜੋਬਾਂ ਦਾ, ਔਰ ਲੋਕ ਬਹੁਤ ਜ਼ਿਆਦਾ ਵਿਹਲੇ ਹੋਣਗੇ ਅਤੇ ਆਉਣ ਵਾਲਾ 30 ਤੋਂ 40 ਦੇ ਵਿੱਚ ਬਹੁਤ ਜ਼ਿਆਦਾ ਕ੍ਰਾਈਮ ਵਧੂਗਾ। ਇਹ ਗੱਲ ਚੇਤੇ ਰੱਖਿਓ, ਸੱਚ ਆ, ਪਚਣੀ ਕਿਸੇ ਕਿਸੇ ਨੂੰ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।